ਚੀਫ ਮਿਨਿਸਟਰ ਬਣ ਜਾਏਗਾ, ਉਹ ਚੀਫ ਮਿਨਿਸਟਰ ਬਣ ਜਾਏਗਾ, ਉਹ ਚੀਫ ਮਿਨਿਸਟਰ। ਤਖਤ ਹੈ, ਤਖਤ ਹੈ। ਜੇ ਤਖਤ ਦੇ ਲਾਇਕ ਹੋਵੋਗੇ, ਉਹ ਤਖਤ ਤੁਹਾਡਾ ਹੈ ਕੀ ਨੂੰ ਸਮਝ ਤਾਂ ਜਾਓ ਕਿ ਚੀਫ ਮਿਨਿਸਟਰੀਆਂ, ਸੂਬੇਦਾਰੀਆਂ ਤੁਹਾਡੇ ਤਖਤ ਨੇ, ਕੌਮ ਨੂੰ ਰਿਪਰੈਜ਼ੈਂਟ ਕਰਦੇ ਹੋ ਤੁਸੀਂ। ਮੈਂ ਅਗਲੀ ਗੱਲ ਕਹਿ ਕੇ ਆਪਣੀ ਗੱਲ ਨੂੰ ਸਮਾਪਤੀ ਵੱਲ ਲੈ ਕੇ ਜਾਣਾ। ਹਿੰਦੁਸਤਾਨ, ਜ਼ਾਲਮ ਹਿੰਦੁਸਤਾਨ, ਇਹਦੀਆਂ ਲਗਾਮਾਂ ਅੱਜ ਇੰਨੀਆਂ ਖੁੱਲ ਗਈਆਂ ਨੇ ਕਿ ਵਿਦੇਸ਼ਾਂ ਵਿੱਚ ਜਾ ਕੇ ਵੀ ਸਾਡੇ ਸਿੰਘਾਂ ਨੂੰ ਕਤਲ ਕਰਵਾ ਰਹੇ ਨੇ ਆਪਣੀਆਂ ਏਜੰਸੀਆਂ ਦੇ ਰਾਹੀਂ। ਇਹਦਾ ਵੀ ਅਸੀਂ ਨੋਟਿਸ ਲੈ ਰਹੇ ਹਾਂ। ਸਿਮਰਨਜੀਤ ਸਿੰਘ ਮਾਨ ਨੂੰ, ਆ ਬੈਠੇ ਸੰਗਰੂਰ ਵਾਲੇ ਵੀ, ਪਾਰਲੀਮੈਂਟ ਦੇ ਵਿੱਚ ਭੇਜਿਆ ਸੰਗਰੂਰ ਤੋਂ 22 ਚ। ਉਹਦੀਆਂ ਸਪੀਚਾਂ ਕੱਢ ਕੇ ਸੁਣੋ ਮਾਨ ਸਾਹਿਬ ਦੀਆਂ। ਮਾਨ ਸਾਹਿਬ ਨੇ ਕਿਹਾ, ਨਾਂ ਲੈ ਕੇ ਨਿੱਝਰ ਸਾਹਿਬ, ਪੰਜਵੜ ਸਾਹਿਬ, ਖੰਡਾ ਸਾਹਿਬ, ਮਲਕ ਸਾਹਿਬ, ਇੱਥੋਂ ਤੱਕ ਮਰਵਾਉਣ ਦੀ ਕੋਸ਼ਿਸ਼ ਕੀਤੀ ਪੰਨੂ ਸਾਹਿਬ ਨੂੰ। ਇਹ ਪਾਰਲੀਮੈਂਟ 'ਚ ਜੇ ਕਿਸੇ ਨੇ ਕਿਹਾ ਤਾਂ ਉਹ ਸਿਮਰਨਜੀਤ ਸਿੰਘ ਮਾਨ ਹੈ। ਬਾਕੀ ਗੰਗਾ ਰਾਮ ਚੂੜੀ ਖਾਣ ਵਾਲੇ ਹੋਰ ਵੀ ਬੈਠੇ ਸੀ ਪੰਜਾਬ ਵਾਲੇ, ਕਿਸੇ ਨੇ ਸਾਥ ਵੀ ਨਹੀਂ ਦਿੱਤਾ। ਇਸੇ ਕਰਕੇ ਅਗਲੀ ਵਾਰ ਆ ਹਿੰਦੁਸਤਾਨੀਆਂ ਦਾ ਪੁੱਤਰ ਖਹਿਰਾ ਲਿਆ ਕੇ ਸੰਗਰੂਰ ਤੋਂ ਖੜਾ ਕੇ ਸਾਨੂੰ ਪਾਰਲੀਮੈਂਟ 'ਚ ਜਾਣ ਤੋਂ ਰੋਕਿਆ। ਇਸ਼ਾਰਾ ਹੋ ਰਿਹਾ ਕਿ ਮੀਂਹ ਆ ਗਿਆ, ਠੀਕ ਹੈ, ਹੁਣ ਮਲਕ ਸਾਹਿਬ ਨੇ ਬੋਲਣਾ ਹੈ। ਜੇ ਵਿਦੇਸ਼ਾਂ ਵਿੱਚ ਵੀ ਸਾਡੇ ਨੌਜਵਾਨ ਜਿਹੜੇ ਖਾਲਿਸਤਾਨ ਦੀ ਸਿੱਕ ਰੱਖਦੇ ਨੇ, ਉਹ ਆਪਣਾ ਪ੍ਰਚਾਰ ਕਰ ਰਹੇ ਨੇ, ਅਸੀਂ ਇੱਥੇ ਪ੍ਰਚਾਰ ਕਰ ਰਹੇ ਹਾਂ। ਮੈਂ ਮੀਡੀਆ ਰਾਹੀਂ ਦੁਨੀਆ ਭਰ ਦੇ ਸਿੱਖਾਂ ਨੂੰ ਅੱਜ ਦੇ ਦਿਨ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਵਿਦੇਸ਼ਾਂ ਵਿੱਚ ਲੜ ਰਹੇ ਹੋ, ਅਸੀਂ ਉਸ ਧਰਤੀ ਤੇ ਲੜ ਰਹੇ ਹਾਂ ਜਿਸ ਧਰਤੀ ਨੇ ਖਾਲਿਸਤਾਨ ਬਣਨਾ ਹੈ। ਮੈਂ ਨਹੀਂ ਕਹਿੰਦਾ ਕਿ ਤੁਹਾਡੀ ਇੰਪੋਰਟੈਂਸ ਘੱਟ ਹੈ, ਪਰ ਮੈਂ ਇਹ ਜ਼ਰੂਰ ਕਹਿੰਦਾ ਕਿ ਬਲਦੀ ਅੱਗ 'ਚ ਅਸੀਂ ਬੈਠੇ, ਬਲਦੀ ਅੱਗ ਦਾ ਸੇਕ ਵੀ ਤੇ ਮਨ ਦੇ ਜਜ਼ਬਾਤ ਵੀ ਇੱਕੋ ਟਾਈਮ ਸਹਿਣੇ ਵੀ ਪੈਂਦੇ ਨੇ ਤੇ ਦੁਨੀਆ ਸਾਹਮਣੇ ਰੱਖਣੇ ਵੀ ਪੈਂਦੇ। ਸੋ ਜੇ ਕੌਮ ਤੁਰੀ ਹੈ।